ਆਹ ਹੈ ਨਹੀਂ ਨਿੰਮਾਂ ਨੂੰਮਾਂ ਜੀਆਂ, ਨਿੰਮਾਂ ਨੂੰਮਾਂ ਜੀਆਂ ਤੋੜ ਕੇ ਕੇਰਾਂ ਬੁਝਾ ਦੋ। ਲੰਘ ਜਾਣਗੇ, ਲੰਘ ਜਾਣਗੇ, ਬਥੇਰੇ ਬੰਦੇ ਆਈ ਜਾਂਦੇ, ਕੋਈ ਨਹੀਂ, ਤੁਸੀਂ ਬੁਝਾਉਣ ਦੀ ਕੋਸ਼ਿਸ਼ ਕਰੋ ਉਹਨਾਂ ਚ। ਠੱਠੀ ਭਾਈ ਰਾਜੇ ਸਿੱਖਾਂ ਵਾਲੀ ਪਈ ਤੇ ਅੱਗ ਲੱਗੀ ਹੈ। ਬੇਸ਼ੱਕ ਬੰਦੇ ਬਹੁਤ ਪਹੁੰਚ ਗਏ ਬਈ ਇੱਥੇ। ਲਗਭਗ ਜਿਹੜਾ ਹੈਗਾ ਲੱਗਦਾ ਵੀ ਕਾਬੂ ਪਾ ਲੈਣਗੇ ਬੰਦੇ, ਕਿਉਂਕਿ ਬੰਦੇ ਤਾਂ ਬਹੁਤ ਪਹੁੰਚ ਗਏ ਆ। ਬੰਦੇ ਆਈ ਵੀ ਜਾਂਦੇ ਬਹੁਤ ਇੱਥੇ ਹਜੇ। ਕਾਬੂ ਪੈ ਗਿਆ ਅੱਗ ਤੇ ਤਾਂ, ਪੈ ਗਿਆ ਕਾਬੂ ਲਗਭਗ ਹੁਣ ਤਾਂ। ਇਹ ਹੜੰਬੇ ਤੋਂ ਲੱਗੀ ਲੱਗਦੀ ਹੈ, ਹੜੰਬੇ ਤੋਂ ਲੱਗੀ ਲੱਗਦੀ ਹੈ। ਤੂੜੀ ਨੂੰ ਵੀ ਪੈ ਗਈ, ਤੂੜੀ ਨੂੰ ਪੈ ਗਈ, ਤੂੜੀ ਨੂੰ। ਚਲੋ, ਲਗਭਗ ਬੰਦੇ ਜਦੋਜਹਿਦ ਕਰਨ ਲੱਗੇ ਵੇ ਆ, ਅੱਗ ਵਾਹੁਣ ਵੂਹਣ ਲੱਗ ਗਏ ਸਾਈਡਾਂ ਤੋਂ। ਹਰਬੰਸ ਸਿੰਘ ਮੈਂਬਰ ਵੀ ਆਪਦਾ ਟਰੈਕਟਰ ਲੈ ਕੇ ਪਹੁੰਚ ਗਏ ਆ ਵੀ। ਕੀ ਕਾਰਨ ਬਣਿਆ ਅੱਗ ਦਾ, ਕਰਦੇ ਆ ਪਤਾ ਇਹਦਾ ਬਾਅਦ ਚ। ਪਹਿਲਾਂ ਇੱਕ ਵਾਰ ਜਿਹੜਾ ਹੈਗਾ ਕਿਸਾਨ ਭਰਾ ਪਹੁੰਚ ਗਏ ਆ ਅੱਗ ਬੁਝਾਉਣ ਵਾਸਤੇ। ਠੀਕ ਹੈ, ਲਗਭਗ ਹੋ ਜੂ ਕਾਬੂ।
ਹਾਂ ਹਾਂ, ਆਏ ਨਾ ਅੱਜ ਹਵਾ ਹੈ ਨਹੀਂ ਬਸ।
ਬਚਤ ਹੋ ਗਈ। ਇੱਕ ਬੰਦੇ ਬਹੁਤ ਪਹੁੰਚ ਗਏ ਨਾ, ਛੇਤੀ ਪਹੁੰਚ ਗਏ ਬੰਦੇ, ਬਸ ਹੁਣ ਕਰ ਲੈਣਗੇ ਕੰਟਰੋਲ।
ਬਸ ਯਾਰ ਕਈ ਗਲਤੀਆਂ
ਹੜੰਬੇ ਤੋਂ ਲੱਗੀ ਲੱਗਦੀ ਹੈ।
ਤੇ ਲੱਗੀ ਜਾਂਦਾ।
ਚਲੋ ਕੋਈ ਨਹੀਂ, ਹੋ ਜੂਗੀ ਕਾਬੂ। ਆ ਬੰਦਾ ਬੰਦਾ ਨਾ ਹੇਠਾਂ ਦੇ ਦੇਣ, ਉਹਨੂੰ ਕਹ ਕਾਹਲੀ ਨਾ ਕਰੋ ਹੁਣ। ਬੰਦਾ ਨਾ ਹੇਠਾਂ ਦੇ ਦੇਣ, ਉਹਨੂੰ ਕਹ ਕਾਹਲੀ ਨਾ ਕਰੋ।
ਲਗਭਗ ਜਿਹੜੀ ਸਥਿਤੀ ਹੈ ਕੰਟਰੋਲ 'ਚ ਹੈ। ਤੂੜੀ ਦਾ ਨੁਕਸਾਨ ਜ਼ਰੂਰ ਲੱਗਦਾ ਵੀ ਹੋਊਗਾ, ਤੂੜੀ ਨੂੰ ਅੱਗ ਬੁਝਣੀ ਨਹੀਂ ਕਿਉਂਕਿ ਤੂੜੀ ਦੇ ਵਿੱਚ ਵੜ ਗਈ ਅੱਗ। ਪਾਸੇ ਜਿਹੜੀ ਹੈ ਵਧਣ ਤੋਂ ਬੇਸ਼ੱਕ ਜਿਹੜੀ ਵਧਾ ਕੰਟਰੋਲ ਕਰ ਲਿਆ, ਲੋਕ ਬਹੁਤ ਪਹੁੰਚ ਗਏ ਵੱਡੀ ਗਿਣਤੀ 'ਚ, ਪਰ ਅੱਗ ਤੂੜੀ ਦੇ ਵਿੱਚ ਵੜ ਗਈ। ਤੂੜੀ ਚੋਂ ਬੁਝਾਉਣੀ ਔਖੀ ਬਹੁਤ ਹੈ, ਤੂੜੀ ਚੋਂ ਜਾਂਦੀ ਨਹੀਂ ਅੱਗ। ਇਹ ਤਾਂ ਪਤਾ ਹੀ ਨਹੀਂ ਕਿੰਨਾ ਕੁ ਚਿਰ ਉਹੀ ਪਈ ਰਵੇ ਤੇ ਬਾਅਦ ਚ ਸੁਲਗਣ ਲੱਗ ਜਾਂਦੀ ਅੱਗ ਤੂੜੀ ਵਾਲੀ। ਚਲੋ ਗਾਂਹ ਬਚ ਗਿਆ, ਕੰਟਰੋਲ ਹੋ ਗਿਆ।
ਉਹ ਵੇ ਅੱਗ ਤੇ ਕੀ ਹੋਵੇ।
ਚਲੋ ਕੁਛ ਲੱਗਦਾ ਵੀ ਹੁਣ ਪੈ ਗਈ ਕੰਟਰੋਲ 'ਚ। ਪਾਣੀ ਵਾਲੀ ਟੈਂਕੀ ਵੀ ਪਿੰਡ ਤੋਂ ਆ ਗਈ ਹੈ, ਪਾਣੀ ਵਾਲੇ ਲੈ ਕੇ ਬਾਈ।
ਹਾਂ, ਚਾਹੀਦਾ ਹੀ ਆ।
ਢੱਕਣ ਵੀ ਪਤਾ ਨਹੀਂ ਕਿੱਥੇ ਸਿੱਟਿਆ।
ਚਲੋ ਕੋਈ ਨਹੀਂ, ਲਗਭਗ ਹੋਊ ਮਸਲਾ ਹੱਲ ਹੋ ਜੂ ਹੁਣ।
ਇਹਦਾ ਮਸਲਾ ਹੱਲ ਜੀ ਪੂਰਾ।
ਚਲੋ ਟੈਂਕੀ ਦਾ ਇਹਨਾਂ ਦੇ ਘਰੋਂ ਵੀ ਭਰੀ ਜਾਊਗੀ ਦਾ ਫਰੁੱਲ
ਹਾਂ, ਇਹਨੇ ਬੁਝਾ ਦੂਗੀ।
ਨਹੀਂ, ਇਹਦੇ ਨਾਲ ਹੱਲ ਹੋ ਜੂਗਾ।
ਛੋਟੇ ਜਨਰੇਟਰ ਨਾਲ।
ਨਹੀਂ ਨਹੀਂ, ਬੁਝਾ ਦੂ ਬਸ ਹੁਣ।
ਹੁਣ ਇਹਨੂੰ ਬੈਕ ਕਰਕੇ ਲਾ ਦੇਣ, ਹਾਂ ਫੇਰ ਨਾਲ ਦੀ ਨਾਲ।
ਸਲੋ ਕਰ ਦੇ, ਸਲੋ। ਹੜੰਬੇ ਤੋਂ ਲੱਗੀ, ਹੜੰਬੇ ਤੋਂ।
ਹਾਂ, ਡੰਬੇ ਤੋਂ ਲੱਗੀ ਬਾਈ।
ਉਹ ਤਾਂ ਕੋਈ ਟੋਕਾ ਟਾਕਾ ਦੰਦਾ ਵੱਜ ਗਿਆ ਹੁਣ।
ਆਵੇ ਖੜਾ।
ਨਹੀਂ, ਫੱਟੇ ਤਾਂ ਹੈ ਨਹੀਂ ਬਾਈ।
ਚਲੋ ਕੋਈ ਨਹੀਂ।
ਮੀਂਹ ਪਾਣੀ ਹੋਵੇ ਕੋਲੇ, ਉਹਦਾ ਡੱਬਾ ਹੀ ਪਾਣੀ ਦਾ ਕੰਮ ਕਰ ਜਾਣੀ ਉਹ। ਡੱਬਾ ਹੀ ਕੰਮ ਕਰ ਜਾਂਦਾ।
ਪਰਸੋਂ ਮੀਂਹ ਪਿਆ ਹੋ ਜਾਏ। ਲਾਂਗਾ ਕਿੱਲਾ ਸੀ,
ਲਾਂਗਾ ਕਿੱਲੇ ਨਹੀਂ ਪਈ।
ਵਿੱਚ ਵਲਿਆ ਵਲਿਆ ਗਿਆ ਹੁਣ, ਵਲਿਆ ਗਿਆ। ਬੰਬੀਹਾ ਭਾਈ ਤੋਂ ਵੀ ਜਿਹੜੀ ਲੋਕ ਵੱਡੀ ਗਿਣਤੀ ਚ ਆ ਰਹੇ ਹੈ ਤੇ।
ਮਸ਼ੀਨ ਤਾਂ ਕੱਲ ਚੱਲੀ ਆ।
ਕਣੀਆਂ ਪੈ ਗਈਆਂ ਕਰਕੇ ਗੱਲ ਹੁਣ ਉਹੀ ਬਿੱਲਾ ਸੀ ਲਾਂਗਾ ਨਹੀਂ ਬਿੱਲਾ ਵਾਹਨ ਤਾਂ ਇਹਨਾਂ ਦਾ ਤੇ ਉਹਨਾਂ ਲੈ ਬਿੱਲੂ ਮੈਂਬਰ ਕਿਨੇ ਲਿਆ।
ਅੱਗ ਦੀ ਖਬਰ ਹੀ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਇਹਦਾ ਕੰਟਰੋਲ ਨਹੀਂ ਮੁੜ ਕੇ ਹੁੰਦਾ। ਸੋ ਇਹ ਖਬਰ ਸੁਣ ਕੇ ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਕਿਸਾਨ ਹੈ ਵੱਡੀ ਗਿਣਤੀ 'ਚ ਇਕਜੁੱਟ ਹੋ ਕੇ ਇੱਥੇ ਪਹੁੰਚੀ ਜਾਂਦੇ ਆ। ਚਲੋ ਕੰਟਰੋਲ ਹੋ ਗਿਆ, ਇਹ ਵੱਖਰੀ ਗੱਲ ਹੈ, ਪਰ ਜਿਹੜੀ ਏਕਤਾ ਇਸੇ ਤਰ੍ਹਾਂ ਹੀ ਦਿਖਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਗ ਦਾ ਪਤਾ ਕੋਈ ਨਹੀਂ ਕਿੱਧਰ ਨੂੰ ਚਲੇ ਜਾਣਾ ਜਾਂ ਕਿੰਨੀ ਵੱਧ ਜਾਣੀ ਹੁੰਦੀ ਹੈ।
ਟਰੈਕਟਰ ਦਾ ਪਾਣੀ ਨਾਲ ਭਰ ਦੇ ਗਿਆ ਸੀ ਸਾਰਾ ਭਰ ਦੇ ਨਾਲ ਕਿਹਾ ਵੀ ਆਪ ਕਰਕੇ ਪਾਣੀ ਦਾ ਫੁੱਲ ਭਰ ਹੈ ਖਾਣੇ ਉਹ ਖਾਲੀ ਪੈ ਪਾਈ ਉਹ ਵਿਆਹ ਪਾਣੀ ਦਾ ਫੁੱਲ ਫੁੱਲ ਭਰਿਆ ਗਿਆ ਹੈ। ਆਹ ਰਾਹ ਦਾ ਨਾ ਤੁਹਾਨੂੰ
ਚਾਹੀਦਾ ਬਾਈ, ਐਂ ਤਾਂ ਬੁਝਣੀ ਨਹੀਂ ਇਹ।
ਆਏ ਨਹੀਂ ਬੁਝਣੀ, ਆਏ ਨਹੀਂ ਬੁਝਣੀ।
ਤੂੜੀ ਚੋਂ ਤਾਂ ਮੁਸ਼ਕਲ ਹੁੰਦੀ ਅੱਗ ਬੁਝਣੀ ਹੈ।
ਕਾਬੂ ਹੋਈ ਵੀ ਆ ਹੁਣ ਇਹ ਸਾਹ ਕੁਛ ਕਰ ਸਕਦੇ
ਇਹ ਤਾਂ ਉੱਤੇ ਉੱਤੇ ਪਾਣੀ ਪਈ ਜਾਂਦਾ, ਇਹ ਸੁੱਕ ਜਾਣਾ ਉਹਦੀ। ਹਾਂ
ਹਾਂ। ਸਾਰੇ ਪਾਣੀ ਬਈ ਭਰਿਆ ਜਾਵੇ ਆ,
ਬਸ ਇੱਕੋ ਹੀ ਤਰੀਕਾ ਇਹਦਾ।
ਜਿਆਦਾ ਜਿੰਦਰਾ ਪਾਇਆ ਜਾਵੇ।
ਵਾਹਣ ਕਿਹਦਾ ਹੈ? ਕਿਹਦਾ ਬਿੰਦਰਾ ਬੀਜਿਆ ਵਾ ਇਹ?
ਹੈ ਬਿੱਲੂ ਮੈਂਬਰ ਕਾ ਨਹੀਂ, ਬਿੱਲੂ ਮੈਂਬਰ ਕਾ ਚੀਬੇ ਵਾਲੇ ਦੀ ਮਰਾਈ ਵੀ ਆ। ਹੁਣ ਸੌਖਾ ਰਹੂਗਾ ਕਿੱਲੇ ਦੀ ਤੂੜੀ ਤਾਂ ਗਈ।
ਅੱਛਾ, ਹਾਂ,
ਗਈ
ਭੈਣ ਦੇ ਜੇ ਕੱਢੀ ਆ 2 ਦਿਨ ਖੜ ਜਾ।
ਹਜੇ ਵੀ ਹਰ ਜਾ ਵੱਡੀ ਆ ਜਾਂ 2 ਦਿਨ ਹੋਰ।
ਓ ਗੋਲੇ ਓਏ, ਓਏ ਉਰੇ ਲਿਆ ਮਾੜਾ ਜਾ ਓਏ, ਓਏ ਉਰੇ ਲਿਆ ਮਾੜਾ ਜਾ।
ਵਿੱਚ ਤਾਂ ਉਵੇਂ ਹੀ ਪਈ ਅੱਗ ਸਾਰੀ ਹੈਂ, ਵਿੱਚ ਤਾਂ ਉਵੇਂ ਹੀ ਪਈ ਅੱਗ।
ਪਈ ਉਵੇਂ ਪਈ ਆ ਬਾਈ।
ਮੈਂ ਤਾਂ ਲੱਖ ਮਾਰ ਕੇ ਪਾਣੀ ਨਾ ਭਰ। ਓਏ ਯਾਰ, ਇਹ ਲਾਂਗਾ ਕੇ
ਟੋਪੀ ਜੱਟਾਂ ਦੀ ਰੱਬ ਵੀ ਵੇਲਾ ਕਿੰਨਾ ਕੁਝ ਕਰੀ ਜਾਂਦਾ ਪੈਂਦੇ ਫੇਰ। ਤੂੜੀ ਦਾ ਨਹੀਂ ਭੈਣ ਦੇ ਭਾਈ ਦੀ ਗੱਲ, ਕਣਕ ਸਾਂਭ ਲੋ ਦੀ ਗੱਲ ਕੋਨੇ ਇਹ ਮਹੀਨੇ ਥੋੜੇ ਨਾ ਟਾਂਗਰ। ਇਹ ਕੀ ਹੁੰਦਾ ਮੀਂਹ ਨਾਲ ਕੋਈ ਨਹੀਂ।
ਉਦੋਂ ਕਿਹਾ ਕਣਕ ਬਾਟ ਕਹਿੰਦਾ ਸਿਰ ਦੀ ਟਰਾਲੀ ਛੇਤੀ। ਉਹ ਮੈਂ ਥੱਲੇ ਜਾ ਬਈ ਅੱਗ
ਵਾਵਾ ਸਾਲਾਂ ਦੀ ਗੱਲ ਐ ਭੁੱਲਿਆ ਮੈਂ ਤੇ ਇਹਨੂੰ ਰਾਤੀ ਵੀ ਲੱਗੀ। ਮੈਂ ਕਿਹਾ ਚੱਲ ਲਾ ਦੇਣੇ ਕੱਖ ਦੋ ਉਹਦਾ ਫੱਦ ਨਾਲੇ ਇਹ ਇੰਨੀ ਉੱਚੀ ਸੀ। ਹੁਣ ਵੀ ਉੱਚੀ ਆ ਚਲੋ। ਤੇ ਉੱਥੋਂ ਨਾ ਭੈਣ ਚੜ ਗਈ ਤਾਂ ਕੁੜੀ ਐ ਭਜਾਉਣ ਲੱਗਿਆ, ਹੋਰ ਪੈ ਗਿਆ ਮੇਰਾ ਕੀ ਆ ਵੀ ਲਾ ਕੱਲ ਹੀ ਉਹਨਾਂ ਦੀ ਤੂੜੀ ਦੀ ਪੀਲੇ ਸਾਲ ਦੀ ਪਈ ਟੈਗ ਮਰੀ ਸਾਰੀ ਬਾਤ।
ਆਏ ਆਵੇ ਆਏ ਖੁੱਲੀ ਜਾਵੇ।
ਉਦੋਂ ਟਾਈਮ ਚੰਗੇ ਸੀ, ਉਦੋਂ ਟਾਈਮ ਚੰਗੇ ਸੀ ਭੁੱਲਿਆ। ਉਹ ਤੂੜੀ ਲਈ ਨਹੀਂ ਉਹਨਾਂ ਨੂੰ ਵੇਲਾ ਉਹਨੇ ਤੂੜੀ ਕਰ ਕਰ ਸਾਰੀ ਮੱਚੀ ਸਾਹਮਣੇ ਥੋੜੀ ਦੇ
ਇਹ ਤਾਂ ਬਈ ਰੁਕਣੀ ਨਹੀਂ ਸੀ, ਇਹ ਤਾਂ ਤੂੜੀ ਕਿਰਾ ਪੈ ਜਾਂਦੀ।
ਆ ਵੀ ਮੱਚ ਗਈ ਸੀ ਕਰਤੀ ਆ, ਨਿੱਕੇ ਨਿੱਕੇ ਸੀ।
ਇਹ ਤਾਂ ਕੁਦਰਤੀ ਹੈ ਵੀ ਬਸ ਇੱਥੇ ਹੀ ਰਹਿ ਗਈ ਬਸ।
ਹਾਂ, ਕੁਦਰਤੀ ਮਾਰ ਤੇ
ਹਾਂ, ਜੇ ਕਿਤੇ ਅੱਗ ਕਣਕ ਨੂੰ ਪੈ ਜਾਂਦੀ ਫੇਰ ਕਿੱਥੇ ਰੁਕਣੀ ਸੀ ਡਾਂਗਰ ਨੂੰ।
ਉੱਤਰ ਬਹੁਤ ਲੰਘ ਜਾਂਦੀ ਟਾਂਗਰ ਨੂੰ, ਫੇਰ ਨਹੀਂ ਕੋਈ ਚੀਜ਼ ਜ਼ੋਰ ਲਾ ਲੈਂਦੀ।
ਹਾਂ, ਫੇਰ ਤਾਂ ਬਹੁਤ ਮੁਸ਼ਕਲ ਸੀ।
ਹਾਂ,
ਇਹ ਤਾਂ ਗੱਲ ਆ ਤਾਂ ਵੱਢਿਆ ਵਾ ਸੀਗਾ, ਬਚਤ ਹੋ ਗਈ, ਆ ਵਧੀ ਨਹੀਂ।
ਵੱਢਿਆ ਕਰਕੇ ਅੱਗ ਵਧੀ ਨਹੀਂ, ਵਧੀ ਨਹੀਂ ਅੱਗ। ਤਾਂ ਤੋਂ ਪ੍ਰਮਾਤਮਾ ਨੇ ਬਈ ਬਚਾਉਣਾ ਹੋਵੇ ਉਦੋਂ ਸਾਰੇ ਹੋ ਜਾਂਦਾ, ਉਹ ਮੇਲਾ ਲੱਗ ਜਾਂਦਾ।
ਬਸ ਗੱਲ ਤਾਂ ਉਹੀ ਹੈ। ਚਲੋ, ਸੁੱਖ ਦੀ ਖਬਰ ਹੈ ਜੀ, ਅੱਗ ਤੇ ਕੰਟਰੋਲ ਹੋ ਗਿਆ।